ਸਵਾ ਸਾਲ ਇੱਕ ਵੀ ਲੀਡਰ, ਜਿਹੜੇ ਅੱਜ ਜਿੰਨੇ ਵੀ ਐਮਪੀ ਨੇ, ਜਿੰਨੇ ਵੀ, ਇੱਕ ਨੇ ਕਿਸੇ ਨੇ ਇੱਕ ਨੇ ਵੀ ਅਪ ਸੈਸ਼ਨ ਸੀ, ਰੋਜ਼ ਬਾਹਰ ਤਮਾਸ਼ਾ ਕਰਦੇ ਸੀ, ਰੋਜ਼ ਬਾਹਰ ਤਮਾਸ਼ਾ ਕਰਦੇ ਸੀ। ਇੱਕ ਕਾਂਗਰਸ ਪਾਰਟੀ ਦੇ, ਇੱਕ ਆਮ ਆਦਮੀ ਪਾਰਟੀ ਦੇ ਐਮਪੀ ਨੇ ਕਿਸਾਨਾਂ ਦੇ ਹੱਕ 'ਚ ਇੱਕ ਮਿੰਟ ਲਈ ਵੀ ਕੋਈ ਗੱਲ ਕੀਤੀ ਪਾਰਲੀਮੈਂਟ 'ਚ? ਕੀਤੀ ਪਾਰਲੀਮੈਂਟ 'ਚ? ਦੱਸੋ ਇਹਨਾਂ ਨੂੰ, ਪਹਿਲਾਂ ਪੁੱਛੋ ਵੀ ਕਿਉਂ ਭੇਜਿਆ ਤੁਹਾਨੂੰ, ਕਿਸ ਲਈ ਭੇਜਿਆ ਪਾਰਲੀਮੈਂਟ 'ਚ? ਇੱਕ ਵੀ ਵਿੰਟਰ ਸੈਸ਼ਨ 'ਚ ਇਹਨਾਂ 'ਚੋਂ ਐਮਪੀ ਆ ਜਿਹੜਾ ਉਹ ਨਹੀਂ ਬੋਲਿਆ। ਇਦੂੰ ਤਾਂ ਚੰਗੀ ਆ ਹਰਸਿਮਰਤ ਕੌਰ, ਉਹਨੂੰ ਟਾਈਮ ਮਿਲਿਆ, ਉਹਨਾਂ ਨੇ ਗੱਲ ਕੱਲੀ ਨੇ ਉਹ ਕੀਤੀ ਕੀਤੀ ਆ ਜਿਹਨੇ ਉਹਨੂੰ ਕਵਾਂਗੇ ਕੀਤੀ ਹੈ। ਦੂਜੇ ਪਾਸੇ ਆ ਲੀਡਰੋ, ਪਖੰਡ ਨਾ ਕਰੋ। ਅੱਜ ਡੱਲੇਵਾਲ ਸਾਹਿਬ ਆਪਣੀ ਜਾਨ ਨਾਲ ਖੇਡ ਰਹੇ ਆ। ਤੁਸੀਂ ਮਖੌਲ ਫੋਟੋਆਂ ਖਿਚਾਉਣ ਰੋਜ਼ ਤੁਸੀਂ ਜਾਂਦੇ ਹੋ। ਜੇ ਮਾੜੀ ਜਿਹੀ ਵੀ ਤੁਹਾਡੇ 'ਚ ਗੈਰਤ ਆ, ਜੇ ਤੁਸੀਂ ਆਪਣੇ ਆਪ ਨੂੰ ਲੀਡਰ ਕਹਾਉਂਦੇ ਹੋ, ਜੇ ਤੁਸੀਂ ਕਹਿੰਦੇ ਹੋ ਅਸੀਂ ਆਪੋਜੀਸ਼ਨ ਦੇ ਲੀਡਰ ਆ, ਤਾਂ ਬੈਠੋ ਤਾਂ ਜਰਾ ਇਸ ਠੰਡ 'ਚ ਸੜਕ ਤੇ। ਤੁਸੀਂ ਇੱਕ ਫੋਟੋ ਕਲਿੱਕ ਕਰਾ ਕੇ ਆਪਣੇ ਬੰਦੇ ਨੂੰ ਨਾਲ ਲਿਜਾ ਕੇ ਮੋਬਾਈਲ 'ਚ ਫੋਟੋ ਖਿਚਾਉਂਦੇ ਹੋ ਤੇ ਆ ਕੇ ਚੁੱਪ ਕਰਕੇ ਉਹਨੂੰ ਮੀਡੀਆ 'ਚ ਪਾ ਦਿੰਦੇ ਹੋ। ਨਾ ਤੁਸੀਂ ਪਹਿਲਾਂ ਜਦੋਂ ਧਰਨਾ ਸੀ, ਨਾ ਉਦੋਂ ਤੁਹਾਡੇ 'ਚੋਂ ਕੋਈ ਕਿਸੇ 'ਚ ਹਿੰਮਤ ਪਈ ਇੱਕ ਦਿਨ ਵੀ ਧਰਨੇ 'ਤੇ ਬੈਠਣ ਦੀ। ਭੁੱਖ ਹੜਤਾਲ ਦੀ ਤਾਂ ਗੱਲ ਹੀ ਛੱਡੋ। ਇਹ ਮਾਣ ਫਕਰ ਆ ਸਾਨੂੰ ਵੀ ਅਸੀਂ ਬੈਠਦੇ ਸਵਾ ਸਾਲ ਕਿਸਾਨਾਂ ਦੇ ਹੱਕ 'ਚ। ਅੰਦਰ ਤਾਂ ਸਾਨੂੰ ਪਤਾ ਨਾ ਵੀ ਅਸੀਂ ਕਿਸਾਨਾਂ ਦੇ ਹੱਕ 'ਚ ਖੜੇ, ਅੱਗੇ ਵੀ ਖੜਾਂਗੇ, ਪਰ ਤੁਹਾਡਾ ਜਿਹੜਾ ਆ ਤੁਸੀਂ ਤਮਾਸ਼ਾ ਕਰ ਰਹੇ ਹੋ ਨਾ, ਜੇ ਤੁਹਾਡੇ 'ਚ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ, ਜੇ ਮਾੜੀ ਜਿਹੀ ਵੀ ਤੁਹਾਡੇ 'ਚ ਗੈਰਤ ਆ ਤਾਂ ਬੈਠੋ ਮਰਨ ਵਰਤ ਤੇ ਬਰਾਬਰ, ਬੈਠੋ ਭੁੱਖ ਹੜਤਾਲ ਤੇ ਬਰਾਬਰ। ਤੁਹਾਡਾ ਪ੍ਰਧਾਨ ਬੈਠੇ, ਤੁਹਾਡਾ ਸੀਐਲਪੀ ਲੀਡਰ ਬੈਠੇ, ਇੱਕ ਦਿਨ ਵੀ। ਪਰ ਤੁਸੀਂ ਠੰਡੀਆਂ ਰਾਤਾਂ 'ਚ ਕਿੱਥੇ ਬਹਿ ਸਕਦੇ ਹੋ? ਜੇ ਨਹੀਂ ਬਹਿ ਸਕਦੇ ਤਾਂ ਇਹ ਤਮਾਸ਼ਾ ਨਾ ਕਰੋ, ਲੋਕ ਜਾਣਦੇ ਆ ਸਭ ਕੁਝ। ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ, ਜਿੰਨਿਆਂ ਨੇ ਵੀ ਵੋਟਰਾਂ ਨੇ ਸਾਰੇ ਪੰਜਾਬ 'ਚ ਬੀਜੇਪੀ ਨੂੰ ਵੋਟ ਪਾਈ ਹੈ, ਬੀਜੇਪੀ ਦੇ ਨੁਮਾਇੰਦਿਆਂ ਨੂੰ ਵੋਟ ਪਾਈ ਹੈ, ਚਾਹੇ ਕੋਈ ਜਿੱਤਿਆ ਹੋਵੇ, ਚਾਹੇ ਕੋਈ ਹਾਰਿਆ ਹੋਵੇ, ਤੁਹਾਡਾ ਖਾਸ ਤੌਰ ਤੇ ਪੰਜਾਬ ਵਾਸੀਆਂ ਦਾ ਬਹੁਤ ਧੰਨਵਾਦ। ਅਸੀਂ ਇਮਾਨਦਾਰੀ ਨਾਲ ਲੱਗੇ ਰਵਾਂਗੇ, ਲੱਗੇ ਰਵਾਂਗੇ ਤੇ ਜਿੱਦਾਂ ਤੱਕ ਬੀਜੇਪੀ ਦੀ ਜਿੱਤ ਨਹੀਂ ਹੁੰਦੀ ਪੰਜਾਬ 'ਚ, ਉਦੋਂ ਤੱਕ ਲੋਕਾਂ ਦੇ ਕੋਲੋਂ ਬਾਰ-ਬਾਰ ਅਸੀਂ ਹੱਥ ਜੋੜ ਕੇ ਵੋਟ ਮੰਗਦੇ ਰਵਾਂਗੇ ਤਰੱਕੀ ਲਈ, ਪੰਜਾਬ ਦੀ ਡਿਵੈਲਪਮੈਂਟ ਲਈ। ਹੋਰ ਕੋਈ ਨਹੀਂ ਕਰ ਸਕਦਾ, ਮੈਂ ਫੇਰ ਕਹਿ ਦਵਾਂ, ਹੋਰ ਕੋਈ ਨਹੀਂ ਕਰ ਸਕਦਾ। ਤੇ ਸਾਰੇ ਹੀ ਮੇਰੇ ਜਿੱਤੇ ਹੋਏ, ਜਿੰਨੇ ਵੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜਿੱਤੇ ਆ, ਜਿੰਨੇ ਵੀ ਸਾਡੇ ਰੂਰਲ ਹਲਕੇ ਜਿਹੜੀਆਂ ਛੋਟੇ-ਛੋਟੇ ਸ਼ਹਿਰ ਨੇ, ਕਸਬੇ ਆ, ਉੱਥੇ ਵੀ ਬੀਜੇਪੀ ਨੇ ਆਪਣਾ ਖਾਤਾ ਖੋਲ੍ਹਿਆ, ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੇ ਜਿਹੜੇ ਸਾਡੇ ਕੈਂਡੀਡੇਟ ਜਿੱਤ ਨਹੀਂ ਸਕੇ, ਪਰ ਸਾਡੇ ਲਈ ਤੁਸੀਂ ਜਿੱਤੇ ਹੋਏ ਹੋ, ਸਾਡੇ ਤੁਸੀਂ ਹੋ, ਤੇ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ, ਧੰਨਵਾਦ।